ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹੱਲਾ ਤੀਜਾ। ਮਨੁਆ ਦਹਿ ਦਿਸ ਧਾਵਦਾ, ਉਹ ਕੈਸੇ ਹਰ ਗੁਣ ਗਾਵੈ।
ਉਹ ਕੈਸੇ, ਉਹ ਨਹੀਂ ਕਹਿਣਾ, ਉਹ ਕਹਤਾ ਤਾਂ ਊੜਾ ਬੰਦ ਮੂੰਹ ਵਾਲਾ ਹਾਹਾ, ਉਹ ਊੜਾ ਖੁੱਲੇ ਮੂੰਹ ਵਾਲਾ ਹਾਹਾ, ਓਹ ਓਹ ਕੈਸੇ ਹਰ ਗੁਣ ਗਾਵੈ।
ਉਹ ਕੈਸੇ ਹਰ ਗੁਣ ਗਾਵੈ, ਇੰਦਰੀ ਵਿਆਪ ਰਹੀ ਅਦਕਾਈ।
ਹਾਂਜੀ, ਆਦਕਾਈ ਹੀ ਉਚਾਰਨ ਕਰਨਾ, ਅਧਿਕਾਈ ਨਹੀਂ ਕਹਿਣਾ ਹੈ।
ਕਾਮ ਕ੍ਰੋਧ ਨਿਤ ਸੰਤਾਵੈ, ਵਾਹ ਵਾਹ ਸਹਜੇ ਗੁਣ ਰਵੀਜੈ। RAM ਨਾਮ ਇਸ ਜੁਗ ਮਹਿ ਦੁਲੰਭ ਹੈ।
ਨਹੀਂ, ਦੁਲੱਭ, ਦੁਲਭ ਨਹੀਂ ਕਹਿਣਾ।
ਦੁਲੰਭ
RAM ਨਾਮ ਇਸ ਯੁੱਗ ਮਹਿ ਦੁਲੱਭ ਹੈ।
ਗੁਰਮਤਿ ਹਰ ਰਸ ਪੀਜੈ ਰਹਾਉ। ਸ਼ਬਦ ਚੀਨ ਮਨ ਨਿਰਮਲ ਹੋਵੈ, ਤਾ ਹਰ ਕੇ ਗੁਣ ਗਾਵੈ। ਗੁਰਮਤੀ ਆਪੈ ਆਪ ਪਛਾਣੈ, ਤਾ ਨਿਜ ਘਰ ਵਾਸਾ ਪਾਵੈ। ਏ ਮਨ ਮੇਰੇ ਸਦਾ ਰੰਗ ਰਾਤੇ, ਸਦਾ ਹਰ ਕੇ ਗੁਣ ਗਾਉ। ਹਰ ਨਿਰਮਲ ਸਦਾ ਸੁਖ ਦਾਤਾ, ਮਨ ਚਿੰਦਿਆ ਫਲ ਪਾਉ।
ਇਹ ਚਿੰਦਿਆ ਨਹੀਂ ਕਹਿਣਾ, ਤੇ ਟਿੱਪੀ ਲੱਗੀ ਹੋਈ ਹੈ।
ਚਿੰਦਿਆ ਚਿੰਦਿਆ।
ਮਨ ਚਿੰਦਿਆ, ਮਨ ਚਿੰਦਿਆ ਫਲ ਪਾਉ।
ਹਮ ਨੀਚ ਸੇ ਊਤਮ ਭਏ, ਹਰ ਕੀ ਸਰਣ ਸਰਣਾਈ।
ਸੇ ਪਦ ਤੇ ਠਮਕ ਲਾ ਦੇਣੀ ਹੈ। ਹਮ ਨੀਚ ਸੇ ਊਤਮ ਭਏ, ਇੱਥੇ ਵਿਸਰਾਮ ਹੈ। ਹਰ ਕੀ ਸਰਣਾਈ।
ਪਾਥਰ ਡੁੱਬਦਾ ਕਾਢ ਲਿਆ, ਸਾਚੀ ਵਡਿਆਈ।
ਪਾਥਰ ਪਦ ਵੀ ਕੱਸ ਕੇ ਬੋਲਣਾ ਹੈ, ਡੁੱਬਦਾ ਪਦ ਵੀ ਕੱਸ ਕੇ ਉਚਾਰਨ ਕਰਨਾ ਹੈ। ਪਾਥਰ ਡੁੱਬਦਾ ਕਾਢ ਲਿਆ, ਸਾਚੀ ਵਡਿਆਈ।
ਬੇਖ ਸੇ ਅੰਮ੍ਰਿਤ ਭਏ,
ਇਹ ਬੇਖ ਸੇ ਇੱਥੇ ਠਮਕ, ਅੰਮ੍ਰਿਤ ਭਏ।
ਗੁਰਮਤਿ ਬੁੱਧ ਪਾਈ। ਅੱਕੁ ਪਰਮਲ ਭਏ।
ਹਾਂਜੀ, ਅੱਕਹ ਇਹ ਕੱਸ ਕੇ ਪਦ ਉਚਾਰਨ ਕਰਨਾ ਹੈ। ਅੱਕਹ ਅੱਕ ਇੱਕ ਬੂਟਾ ਹੈ, ਅੱਕ ਦਾ ਬੂਟਾ। ਅੱਕਹ ਪਰਮਲ ਪਏ ਯਾਨੀ ਚੰਦਨ ਹੋ ਗਏ।
ਅੰਤਰ ਵਾਸਨਾ ਵਸਾਈ। ਮਾਨਸ ਜਨਮ ਦੁਲੰਭ ਦੁਲੰਭ ਹੈ, ਜਗ ਮਹਿ ਖਟਿਆ ਆਏ। ਪੂਰੈ ਭਾਗ ਸਤਿਗੁਰ ਮਿਲੈ, ਹਰ ਨਾਮ ਧਿਆਏ। ਮਨਮੁਖ ਭੂਲੇ ਬਿਖ ਲੱਗੇ, ਅਹਿਲਾ ਜਨਮ ਗਵਾਇਆ। ਹਰ ਕਾ ਨਾਮ ਸਦਾ ਸੁਖ ਸਾਗਰ, ਸਾਚਾ ਸ਼ਬਦ ਨਾ ਭਾਇਆ। ਮੁਖ ਹਰ ਹਰ ਸਭ ਕੋ ਕਰੈ।
ਸਾਚਾ ਸ਼ਬਦ ਨਾ ਪਾਇਆ।
ਮੁਖ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ।
ਵਡਹੰਸ ਮਹੱਲਾ ਪਹਿਲਾ। ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਨਾਤਾ ਸੋ ਪਰਵਾਣ ਸੱਚ ਕਮਾਈਐ। ਨਾਈਐ ਨਾਤਾ ਪਦ ਜਿਹੜੇ ਆ ਭਾਰੇ ਉਚਾਰਨ ਕਰਨੇ ਹਨ। ਜਬ ਸਾਚ ਅੰਦਰ ਹੋਏ ਸਾਚਾ, ਤਾਮ ਸਾਚਾ ਪਾਈਐ। ਜਬ ਸਾਚ ਅੰਦਰ ਇੱਥੇ ਠਮਕ ਹੈ, ਹੋਏ ਸਾਚਾ ਇੱਥੇ ਵਿਸਰਾਮ ਹੈ, ਤਾਮ ਇੱਥੇ ਯਮਕ ਲਾ ਦੇਣੀ ਹੈ, ਸਾਚਾ ਪਾਈਐ। ਲਿਖੇ ਬਾਝੋ ਸੁਰਤ ਨਾਹੀ, ਬੋਲ ਬੋਲ ਗਵਾਈਐ। ਜਿੱਥੈ ਜਾਏ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਿਖਾਈਐ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਤਾ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ। ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ, ਯਾਨੀ ਮੈਂ ਪਦ ਤੇ ਠਮਕ ਲਾ ਦੇਣੀ। ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ, ਨਾਮ ਮੀਠਾ ਮਨ ਹੈ ਲਾਗਾ, ਦੂਖ ਡੇਰਾ ਢਾਹਿਆ। ਸੂਖ ਮਨ ਮਹਿ ਆਏ ਵਸਿਆ, ਜਾਮ ਤੈ ਫਰਮਾਇਆ। ਜਾਮ ਤਾਂ ਇਕੱਠਾ ਨਹੀਂ ਕਹਿ ਦੇਣਾ, ਜਾਮ ਪਦ ਤੇ ਯਮਕ ਲਾ ਦੇਣੀ ਹੈ, ਸੂਖ ਪਦ ਤੇ ਵੀ ਯਮਕ ਹੈ। ਨਦਰ ਤੁਧ ਅਰਦਾਸ ਮੇਰੀ, ਤੁਧ ਪਦ ਤੇ ਠਮਕ ਹੈ, ਨਦਰ ਤੁਧ ਅਰਦਾਸ ਮੇਰੀ। ਜਿਨ ਆਪ ਉਪਾਇਆ, ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਵਾਰੀ ਖਸਮ ਕਢਾਏ ਕਿਰਤ ਕਮਾਵਣਾ, ਮੰਦਾ ਕਿਸੈ ਨਾ ਆਖ ਝਗੜਾ ਪਾਵਣਾ। ਨਹਿ ਪਾਏ ਝਗੜਾ ਸੁਆਮ ਸੇਤੀ, ਆਪ ਆਪ ਮੰਝਾਵਣਾ। ਜਿਸ ਨਾਲ ਸੰਗਤ ਕਰ ਸਰੀਕੀ, ਜਾਏ ਕਿਆ ਰੂਆਵਣਾ। ਜਾਏ ਕਿਆ ਰੂਆਵਣਾ, ਕਿਆ ਪਦ ਤੇ ਠਮਕ ਲਾ ਦੇਣੀ ਹੈ। ਜੋ ਦੇ ਸਹਿਣਾ ਮਨਹਿ ਕਹਿਣਾ, ਆਖ ਨਾਹੀ ਵਾਵਣਾ। ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਸਭ ਉਪਾਈਨ ਆਪ ਆਪੇ ਨਦਰ ਕਰੇ। ਕੌੜਾ ਕੋਈ ਨਾ ਮਾਗੈ, ਮੀਠਾ ਸਭ ਮਾਗੈ। ਸਭ ਕੋਇ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਕਿਛ ਪੁੰਨ ਦਾਨ ਅਨੇਕ ਕਰਨੀ। ਇਹ ਕਿਛ ਨਹੀਂ ਕਹਿਣਾ, ਬੋਲਾ ਹੀ ਬੋਲਣਾ ਹੈ। ਕਿਛ ਪੁੰਨ ਦਾਨ ਅਨੇਕ ਕਰਨੀ, ਨਾਮ ਤੁਲ ਨਾ ਸਮਸਰੇ। ਨਾਨਕਾ ਜਿਨ ਨਾਮ ਮਿਲਿਆ, ਕਰਮ ਹੁਆ ਧੁਰ ਕਦੇ। ਕਦੇ ਬੋਲਾ ਹੀ ਉਚਾਰਨ ਕਰਨਾ ਹੈ, ਵੱਖਰੇ ਪਦ ਉਚਾਰਨ ਕਰਨਾ ਹੈ, ਧੁਰ ਕਦੇ ਇਕੱਠਾ ਨਹੀਂ ਕਹਿ ਦੇਣਾ, ਧੁਰ ਕਦੇ। ਸਭ ਉਪਾਈਨ ਆਪ, ਆਪੇ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।